ਇਹ ਦੇਖੋ, ਮੱਕੜੀ ਆਪਦੇ ਜਾਲ ਵਿੱਚ ਬੈਠੀ ਹੈ। ਬਹੁਤ ਸਾਰੇ ਲੋਕ ਕਹਿੰਦੇ ਹਨ ਕਿ ਮੱਕੜੀ ਜਾਲਾ ਬਣਾਉਂਦੀ ਹੈ ਅਤੇ ਆਪਣੇ ਆਪ ਉਸ ਦੇ ਵਿੱਚ ਫਸ ਜਾਂਦੀ ਹੈ, ਪਰ ਇਹ ਗੱਲ ਗਲਤ ਹੈ। ਇਹ ਕਦੇ ਵੀ ਮੱਕੜੀ ਆਪਦੇ ਜਾਲ ਵਿੱਚ ਨਹੀਂ ਫਸਦੀ। ਅਗਰ ਦੇਖਣਾ ਹੈ ਤਾਂ ਹੁਣ ਤੁਸੀਂ ਦੇਖ ਸਕਦੇ ਹੋ ਵੀ ਉਹਨੂੰ ਹਿਲਾਵਾਂਗੇ ਤਾਂ ਉਹ ਕੀ ਕਰਦੀ ਹੈ। ਜਾਲਾ ਸਿਰਫ ਇਸਨੇ ਇਸ ਕਰਕੇ ਬਣਾਇਆ ਹੈ ਕਿ ਉਹਨੇ ਮੱਖੀਆਂ, ਮੱਛਰ ਇਹਦੇ ਵਿੱਚ ਫਸਾਉਣੇ ਆ ਅਤੇ ਫਿਰ ਉਹਨੂੰ ਖਾਂਦੀ ਆ ਅਤੇ ਬੈਕ ਉੱਥੇ ਜਾਲੇ ਦੇ ਸੈਂਟਰ ਦੇ ਵਿੱਚ ਫੇਰ ਆ ਜਾਂਦੀ ਹੈ। ਇਹ ਦੇਖੋ, ਹੁਣ ਉਹਨੂੰ ਹਿਲਾ ਕੇ ਦੇਖਦੇ ਹਾਂ ਅਤੇ ਉਹ ਕਿੱਥੇ ਫਸੀ ਹੋਈ ਹੈ ਕਿ ਨਹੀਂ ਫਸੀ ਹੋਈ। ਹੌਲੀ ਹੌਲੀ ਕਦੇ ਨਹੀਂ। ਦੇਖੋ ਇਹ ਕਿੱਥੇ ਜਾਂਦੀ ਹੈ। ਇਹ ਜਾਲ ਦੇ ਸੈਂਟਰ ਵਿੱਚੋਂ ਨਿਕਲ ਗਈ ਹੈ। ਹੁਣ ਜਾਲ ਦੇ ਜਿਹੜਾ ਰਾਊਂਡ ਜਾਲਾ ਹੈ, ਉਹਦੇ ਇੱਕ ਪਾਸੇ ਖੜ੍ਹੀ ਹੈ ਅਤੇ ਇਹਨੂੰ ਹੋਰ ਹਿਲਾਵਾਂਗੇ ਤਾਂ ਦੇਖੋ ਫਿਰ ਕਿੱਥੇ ਜਾਂਦੀ ਹੈ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਨੂੰ ਸੈਂਟਰ ਕਰ ਲੈਣ। ਚੱਲ ਹਿਲਾ, ਮਾੜਾ ਜਿਹਾ ਹਿਲਾਈ, ਟੁੱਟੇ ਨਾ ਜਾਲਾ।
ਕਿਤੇ ਇਹ ਆ ਉਹੀ ਤਾਂ ਮੈਂ ਕਹਿੰਦੀ ਟੁੱਟ ਹੀ ਨਾ।
ਇਹਨੇ ਤੇ ਤੇਜ਼ ਭੱਜਣਾ। ਥੋੜ੍ਹਾ ਜਿਹਾ ਥੱਲਿਓਂ ਹਿਲਾ, ਟੱਚ ਕਰ, ਤੋੜ ਨਾ ਦੇਈਂ ਜਾਲਾ। ਮਾੜਾ ਜਿਹਾ ਇਹਨੂੰ ਉਰਿਓਂ ਪੁਸ਼ ਕਰ, ਇਹ ਮਾੜਾ ਜਿਹਾ ਟੱਚ ਕਰੀ। ਇਹ ਮੈਨੂੰ ਮੱਕੜੀ ਦਿਸਣ ਦੇ ਵੀ ਸਾਈਡ ਜਿਹੇ ਤੋਂ ਕਰ।
ਨਹੀਂ, ਜਾਲੇ ਨੂੰ ਨਹੀਂ ਮੈਂ ਟੱਚ ਕਰਨਾ ਕਿਉਂਕਿ ਉਹ ਟੁੱਟ ਜਾਣਾ।
ਨਹੀਂ, ਉਹ ਟੁੱਟਣਾ ਨਹੀਂ ਹੈ, ਉਹ ਬਹੁਤ ਸਟਰੋਂਗ ਆ। ਚੱਲ ਇਹ ਮਾੜਾ ਜਿਹਾ ਟੱਚ ਕਰ। ਉਹ ਫੇਰ ਚਲੀ ਗਈ ਮੱਕੜੀ, ਫੇਰ ਆਪਦੇ ਸੈਂਟਰ ਵਿੱਚ ਚਲੀ ਗਈ। ਇਹ ਇਹਦਾ ਘਰ ਹੈ, ਨਾ ਕਿ ਫਸੀ ਹੋਈ ਹੈ। ਪਰ ਬਹੁਤ ਸਾਰੇ ਲੋਕ, ਪ੍ਰਚਾਰਕ, ਕਥਾਵਾਚਕ, ਬਹੁਤ ਸਾਰੇ ਲੋਕ, ਈਵਨ ਟੀ ਵੀ ਵਾਲੇ ਵੀ, ਉਹ ਵੀ ਕਹਿਣਗੇ ਜੀ ਮੱਕੜੀ ਜਾਲਾ ਬੁਣਦੀ ਹੈ ਅਤੇ ਆਪਣੇ ਆਪ ਉਸ ਵਿੱਚ ਫਸ ਜਾਂਦੀ ਹੈ, ਪਰ ਇਹ ਗੱਲ ਬਿਲਕੁਲ ਗਲਤ ਹੈ। ਅਸੀਂ ਇਸ ਨੂੰ ਦੇਖਿਆ ਹਿਲਾ ਕੇ, ਜਾਲੇ ਤੋਂ ਬਾਹਰ ਚਲੀ ਗਈ, ਹੁਣ ਫੇਰ ਸੈਂਟਰ ਵਿੱਚ ਆ ਗਈ। ਦੇਖਦੇ ਹਾਂ ਇਹਨੂੰ ਫੇਰ ਹਿਲਾ ਕੇ ਫਿਰ ਕਿੱਥੇ ਜਾਂਦੀ ਹੈ। ਚਲੋ ਮਾੜਾ ਜਿਹਾ ਟੱਚ ਕਰ, ਉਰੇ ਕਰ, ਮੈਂ ਬਣਾਉਣਾ, ਤੂੰ ਇਹ ਤੂੰ ਲੈ ਇਹਨੂੰ ਟੱਚ ਕਰ, ਮਾੜਾ ਜਿਹਾ ਕਰੀ ਇਹਨੂੰ, ਕੁਛ ਨਹੀਂ ਹੋਣਾ ਇਹਦੇ।
ਰਹਿਣ ਦੋ ਹੁਣ ਹਿਲਾਉਣ ਨੂੰ।
ਮੇਰੇ ਵੱਲ ਨਾ ਕਰ ਸੋਟੀ, ਖੱਬੇ ਪਾਸੇ ਨੂੰ ਰੱਖ, ਮਾੜਾ ਜਿਹਾ ਹਿਲਾ।
ਮੈਨੂੰ ਦਿਸਣ। ਆਹ ਦੇਖੋ, ਜਾਲੇ ਦੇ ਵਿੱਚ ਤੁਰੀ ਜਾਂਦੀ ਹੈ, ਤੁਰੀ ਫਿਰਦੀ ਹੈ। ਫਿਰ ਹਿਲਾ ਇਹਦਾ ਨੇੜੇ ਇਹਦਾ ਨੇੜੇ ਘਰ ਵੀ ਬਣਾਇਆ ਹੁੰਦਾ, ਅਗਰ ਇਹਨੇ ਉੱਥੇ ਜਾਣਾ ਤਾਂ ਉੱਥੇ ਵੀ ਚਲੀ ਜਾਂਦੀ ਹੈ। ਟਰਾਈ ਕਰਦੇ ਹਾਂ ਵੀ ਆਪਦੇ ਘਰ ਵਿੱਚ ਜਾਵੇ। ਇਹ ਤਾਂ ਤੈਨੂੰ ਫੜਨ ਆ ਗਈ,
ਹਾਂ, ਹੋਰ ਨਾ ਇੱਧਰ ਨੂੰ ਆ ਜਾਵੇ।
ਇਹਨੇ ਆਉਣਾ ਨਹੀਂ ਹੈ।
ਆਹ, ਮੈਂ ਨਹੀਂ ਹੁਣ ਇਹਨੂੰ ਟੱਚ ਕਰਨਾ ਉਹਦੇ।
ਉਹ ਚੱਲੀ ਆਪਦੇ ਘਰੇ, ਉਹਦੇ ਉਹ ਚੱਲੀ, ਉੱਥੇ ਖੜ੍ਹ ਗਈ। ਹੁਣ ਦੇਖੋ, ਇਹ ਜਾਲੇ ਦੇ ਵਿੱਚ ਤੁਰੀ ਫਿਰਦੀ ਹੈ, ਜਾਲੇ ਦੇ ਵਿੱਚ ਫਸੀ ਨਹੀਂ ਹੈ। ਸੋ ਇਸ ਕਰਕੇ ਜਿਹੜੇ ਲੋਕ ਕਹਿੰਦੇ ਆ ਕਿ ਜ ਮੱਕੜੀ ਆਪਦਾ ਜਾਲਾ ਬਣਾਉਂਦੀ ਹੈ ਅਤੇ ਆਪ ਫਸ ਜਾਂਦੀ ਹੈ, ਉਹ ਬਿਲਕੁਲ ਗਲਤ ਹੈ। ਇਹਨਾਂ ਨੂੰ ਇਹ ਕਹਿਣਾ ਬੰਦ ਕਰਨਾ ਚਾਹੀਦਾ ਹੈ। ਅਗਰ ਇਸ 'ਤੇ ਵਿਸ਼ਵਾਸ ਨਹੀਂ ਤਾਂ ਆਪ ਕਿਤੇ ਮੱਕੜੀ ਦੇ ਜਾਲੇ ਦੇ ਵਿੱਚ ਮੱਕੜੀ ਬੈਠੀ ਨੂੰ ਦੇਖਣ ਵੀ ਉਹ ਫਸੀ ਹੋਈ ਹੈ ਕਿ ਆਰਾਮ ਨਾਲ ਬੈਠੀ ਹੈ ਆਪਦਾ ਸ਼ਿਕਾਰ ਖਾਣ ਵਾਸਤੇ। ਜਦੋਂ ਵੀ ਇਹਦੇ ਕੋਲ ਕੋਈ ਮੱਖੀ ਮੱਛਰ ਫਸ ਜਾਂਦਾ ਹੈ ਤਾਂ ਜਦੋਂ ਹੀ ਉਹਨੂੰ ਖਾਣ ਜਾਂਦੀ ਹੈ ਅਤੇ ਖਾ ਕੇ ਫਿਰ ਇਹ ਵਾਪਸ ਆਪਦੇ ਜਾਲ ਦੇ ਸੈਂਟਰ ਵਿੱਚ ਆ ਜਾਂਦੀ ਹੈ। ਪਰੇ ਕਰ ਮਾੜਾ ਜਿਹਾ ਇਹਨੂੰ ਹਿਲਾਏ ਨਹੀਂ, ਉਹ ਤਾਰ ਦੇ ਵਿੱਚ ਜਾਣਾ, ਇਹਨੇ ਟੁੱਟਣਾ ਨਹੀਂ ਹੈ।
ਮੈਂ ਨਹੀਂ ਹਿਲਾਉਣਾ ਹੁਣ ਇਹਨੂੰ, ਕਿਉਂ ਮੈਂ ਤੋੜਨਾ ਇਹ ਦੱਸ।
ਉਹ ਦੇਖੋ ਭੱਜ ਗਈ, ਆਹ ਭੱਜ ਗਈ, ਆਹ ਫੜੀ ਇਹਨੇ ਸੋਟੀ ਫੜੀ। ਐਨ ਹੁਣ ਇਹ ਜਾਲ ਦੇ ਵਿੱਚੋਂ ਨਿਕਲ ਚੁੱਕੀ ਹੈ ਅਤੇ ਇੱਕ ਤਾਰ ਇਹਦੀ ਕੰਧ ਦੇ ਨਾਲ ਲੱਗੀ ਹੋਈ ਹੈ। ਜੇ ਇਹਨੂੰ ਹੋਰ ਹਿਲਾਵਾਂਗੇ, ਇਹਨੇ ਉਹ ਤਾਰ 'ਤੇ ਆਪਦਾ ਜੋ ਜਾਲੇ ਦੀ ਤਾਰ ਹੈ ਉਹਦੇ ਉੱਪਰ ਤੁਰ ਤੁਰ ਕੇ ਇਹਨੇ ਆਪਦੇ ਘਰ ਕੰਧ ਦੇ ਕੋਲ ਚਲੀ ਜਾਣਾ ਹੈ। ਹੁਣ ਇਹ ਇੱਕ ਐਨ ਇੱਕ ਪਤਲੀ ਜਿਹੀ ਤਾਰ 'ਤੇ ਬੈਠੀ ਹੈ। ਹਿਲਾ ਤਾਂ ਮਾੜਾ ਜਿਹਾ, ਚੱਲ ਹਿਲਾ ਮਾੜਾ ਜਿਹਾ, ਮੇਰੇ ਵੱਲ ਨਾ ਕਰ, ਮੈਨੂੰ ਇੱਧਰ ਦੇਖਣ ਦੇ। ਇਹ ਫਿਰ ਇੱਧਰ ਨੂੰ ਆ ਗਈ, ਤੂੰ ਉੱਧਰਲੇ ਪਾਸੇ ਨੂੰ ਕੀਤਾ, ਇੱਧਰੋਂ
ਹੁਣ ਇਹਨੂੰ ਆਪਾਂ ਕਿੰਨਾ ਕੁ ਹੋਰ ਬਾਦਰ ਕਰਨਾ।
ਇਹਨੂੰ ਇੱਧਰੋਂ ਟੱਚ ਕਰੇ, ਆਪਦੇ ਘਰੇ ਜਾਵੇ, ਦੇਖਣਾ ਵੀ ਇਹਦੇ ਘਰੇ ਜਾਂਦੀ ਹੈ। ਮੇਰੇ ਵੱਲ ਨੂੰ ਨਾ ਕਰ ਸੋਟੀ। ਹਾਂ, ਇਹਨੇ ਉੱਧਰ ਨੂੰ ਜਾਊਗੀ। ਇਹ ਤੂੰ ਇੱਧਰ ਨੂੰ ਨਾ ਟੱਚ ਕਰ, ਰੇ ਕਰ। ਇਹਨੇ ਉੱਪਰ ਘਰ ਬਣਿਆ ਹੋਇਆ ਇਹਦਾ, ਇਹਨੇ ਉੱਪਰ ਜਾਣਾ। ਆਹ ਦੇ ਦੇਖਿਆ, ਲੈ ਫੜੀਆਂ, ਫੜੀ। ਦੇਖੋ, ਇਹ ਪਤਲੀ ਜਿਹੀ ਤਾਰ 'ਤੇ ਫੇਰ ਜਾ ਚੜ੍ਹੀ। ਇਹਨੂੰ ਟਰਾਈ ਕਰਦੇ ਆ ਵੀ ਆਪਦੇ ਘਰੇ ਜਾਵੇ। ਆਹ ਦੇ, ਆਹ ਦੇਖਿਆ, ਆਹ ਦੇ, ਚੱਲ ਬਈ ਚੱਲ। ਉਹਦੇ ਉਹਦੇ ਪਤਲੀ ਜਿਹੀ ਤਾਰ 'ਤੇ ਤੁਰ ਤੁਰੀ ਜਾ ਰਹੀ ਹੈ। ਆਹ ਲੈ ਫੜ, ਕਿੱਧਰ ਗਈ? ਉਹ ਗੁਆਚ ਗਈ।
ਕਿੱਥੇ ਆ ਉਹਦਾ ਘਰ?
ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ, ਮੈਂ ਠਹਿਰ ਜਾ, ਮੈਂ ਕੈਮਰੇ ਤੋਂ ਬਾਹਰ ਚਲੀ ਗਈ। ਦੇਖੋ, ਇਹ ਜਾਲ ਵਿੱਚੋਂ ਬਾਹਰ ਨਿਕਲ ਚੁੱਕੀ ਹੈ ਅਤੇ ਇਹਦਾ ਨੇੜੇ ਘਰ ਹੈ, ਇਹਨੇ ਉੱਥੇ ਜਾਣਾ। ਜੇ ਇਹਨੂੰ ਥੋੜ੍ਹਾ ਜਿਹਾ ਹੋਰ ਹਿਲਾਵਾਂਗੇ ਤਾਂ ਇਹਨੇ ਉੱਥੇ ਚਲੀ ਜਾਣਾ। ਹਿਲਾ ਮਾੜਾ ਜਿਹਾ, ਥੱਲਿਓਂ ਹਿਲਾਈ ਉਹ। ਹਾਂ, ਬਾਟਮ ਤੋਂ ਉੱਪਰ ਨੂੰ ਜਾਵੇ। ਉਹ ਭੱਜ ਗਈ, ਭੱਜ ਗਈ, ਭੱਜ ਗਈ, ਭੱਜ ਗਈ, ਭੱਜ ਗਈ, ਭੱਜ ਗਈ, ਭੱਜ ਗਈ। ਚਲੋ, ਸੋ ਇਹ ਹੈ ਮੱਕੜੀ, ਕਦੇ ਵੀ ਜਾਲ ਦੇ ਵਿੱਚ ਨਹੀਂ ਫਸਦੀ।